ਹੁਣ ਆਪਾਂ ਆਏ ਆ ਹਸਰਤ ਦੀਆਂ ਬੁੱਕਾਂ ਲੈਣ ਦੁਕਾਨ ਤੇ। ਆਪਾਂ ਟ੍ਰੀਟਮੈਂਟ ਕਰਾ ਕੇ ਆਏ ਦਾੜ ਦਾ, ਹੁਣ ਆਪਾਂ ਲਵਾਂਗੇ। ਅਰੇ ਦਿਖਾਇਓ, ਡਰਾਇੰਗ ਦਿਖਾਇਆ ਜੀ ਬੱਚੇ ਦੀ। ਉਹ ਹੁੰਦੇ ਨੇ ਸਪਰਿੰਗ ਜਿਹੇ ਲੱਗੇ ਜਿਹਨਾਂ ਨੂੰ ਸਕੂਲ ਵਾਲੇ, ਉਹ ਹੈਗੀ ਆ। ਹੁਣ ਟੀਕਾ ਲੱਗਾ ਹੋਇਆ, ਮਾਸਕ ਆਇਆ।
ਹੁੰਦੇ ਆ।
ਅੱਛਾ।
ਜਿੱਦਾਂ ਤੁਸੀਂ ਕਿਹਾ ਨਾ, ਆ ਉਦਾਂ ਲੱਗਦੇ ਵਧੀਆ ਹੀ ਆ ਉਹ ਵੀ, ਇਦਾਂ ਹੀ ਰਹਿੰਦੇ, ਥੋੜਾ ਜਿਹਾ ਫਰਕ ਹੁੰਦੇ ਆ।
ਹੂੰ ਹੂੰ ਨਹੀਂ, ਮਤਲਬ ਵਾਲ ਉਹਨਾਂ ਦੇ ਇਦਾਂ ਹੀ ਹੋਣ, ਵਾਲ ਹੀ ਉਹ ਕਹਿੰਦੇ ਗੁੱਡੀਆਂ ਦੇ ਵਾਲ ਹੀ ਬੋਹਣੇ ਹੁੰਦੇ ਆ।
ਹਾਂ, ਬਾਲ ਤੁਹਾਨੂੰ ਫੋਟੋ ਭੇਜ ਦੇਂਗਾ, ਠੀਕ ਹੈ।
ਠੀਕ ਹੈ।
ਜੀ।
ਇਹਦੇ ਲੱਥਦੇ ਨਹੀਂ ਵਾਲ ਆ ਸਿਰ ਤੋਂ?
ਨਹੀਂ ਨਹੀਂ, ਇਹ ਨਹੀਂ।
ਪੱਕੇ ਆ ਫਿਕਸ?
ਨਹੀਂ, ਤੁਸੀਂ ਲਾਓਗੇ ਤਾਂ ਲੱਥ ਜਾਂਦੇ ਆ, ਉਦਾਂ ਨਹੀਂ ਲਾਦੇ।
ਦਿਖਾਓ ਹਾਂ ਲਾ ਕੇ ਖੋਲ ਕੇ।
ਇਹ ਨਹੀਂ ਖੁੱਲਣਾ, ਪੈਕਿੰਗ ਹੈ।
ਖੁੱਲਣਾ ਨਹੀਂਗਾ। ਮੈਂ ਕਿਹਾ ਸ਼ਾਇਦ ਇਹਦੇ ਸਿਰ ਤੋਂ ਪਤਾ ਲੱਗ ਜੇ ਫਿਕਸ ਲੱਗੇ ਹੋਏ ਇਹਦੇ ਵਾਲ ਤੋਂ, ਜੇ ਖਰੀਦ ਕੇ।
ਤੁਸੀਂ ਖੋਲ ਸਕਦੇ ਹੋ। ਹਾਂ, ਜਦੋਂ ਪਸੰਦ ਹੈ ਮੈਂ ਖੋਲ ਦੇਣਾ, ਕੋਈ ਗੱਲ।
ਠੀਕ ਹੈ। ਨਹੀਂ, ਉਹ ਨਹੀਂ ਫਿਰ ਗੱਲ ਮਿਲਣੀ
ਅਹ ਕਿਹੜਾ?
ਜਿਹੜੀ ਆਖਿਆ ਤੁਹਾਨੂੰ। ਆਹ ਕੀ ਕਰਦੇ ਆ?
ਇਹ ਪਾਪਾ ਵੀ ਫੈਮਿਲੀ ਆ।
ਬਸ ਏਦਾਂ ਹੀ ਰਹਿੰਦੇ ਕਿ ਤੁਰਦੇ ਭੱਜਦੇ ਜੇ ਆ? ਚਾਬੀ ਤੇ ਨਹੀਂ ਤੁਰਦੇ।
ਨਹੀਂ, ਤੁਰਦੇ ਨਹੀਂ। ਹਾਂਜੀ।
ਚਲ ਠੀਕ ਹੈ। ਨਹੀਂ ਮਿਲਣੀ ਮੈਨੂੰ, ਉਹ ਗੰਨ ਚਾਹੀਦੀ ਸਾਡੇ ਲਾਗੇ ਲੈ ਕੇ ਬੱਚੇ।
ਅੱਛਾ, ਚਲੋ ਠੀਕ ਹੈ।
ਗੁੜੀਆ ਰੋਂਦੀ ਆ। ਫਿਰ ਵੀ ਮੈਂ ਵੀ ਇੱਥੇ ਝੂਠ ਮਾਰ ਕੇ ਪਾ ਦੇਣੀ ਵੀਡੀਓ, ਇਤਨੇ ਕੀ ਹੈ, ਇਤਨੇ ਦਸ ਰੁਪਏ ਕੀ ਹੈ, ਵੀਹ ਰੁਪਏ
ਬੰਦਾ ਤਾਂ ਨਹੀਂ, ਉਹ ਤਾਂ ਬਣਾਇਆ ਨਹੀਂ ਨਾ।
ਹੈ।
ਨੱਪੋ ਨਾ, ਵੀਡੀਓ ਨਹੀਂ ਬਣਿਆ ਇਹ।
ਨਹੀਂ, ਬੰਦ ਬੰਦ ਹੈ, ਬੰਦ ਪਿਆ ਹੈ।
ਬੰਦ ਪਿਆ। ਅੱਛਾ, ਰਿਕਾਰਡ ਤੋਂ ਨਹੀਂ ਹੋਇਆ ਮੇਰਾ ਆਵਾਜ਼?
ਰਿਕਾਰਡ ਨਹੀਂ ਕੱਟ ਦੇਈਦਾ ਨਾ, ਆਵਾਜ਼ ਕੱਟ ਕਰ ਦੇਈਦੀ।
ਆ ਠੀਕ।
ਹਾਂ, ਪਿੱਛੇ ਆਵਾਜ਼ ਆ ਰਹੀ ਨੇ, ਕੱਟਣੀ ਪੈਣੀ।
ਨਹੀਂ, ਇਹਦਾ ਨਾ ਰੇਟ ਹੈਗੇ ਆ, ਮਤਲਬ ਕਿ ਉਹਦਾ ਢਾਈ ਸੌ ਦੀ ਆ, ਤੁਸੀਂ ਡੇਢ ਸੌ, ਦੋ ਸੌ ਕਹਿ ਸਕਦੇ ਹੋ ਸਸਤੀ, ਥੋੜਾ ਬਹੁਤਾ ਘਟਾ ਕੇ।
ਅੱਛਾ ਅੱਛਾ, ਅੱਛਾ ਅੱਛਾ।
ਕੋਈ ਦੋ ਚਾਰ ਦਾ ਨਾਂ ਮੰਨ ਲਓ ਕਿ ਪੰਜਾਹ ਰੁਪਏ ਤੇ ਸਟਾਰਟ ਕਹਿ ਦੋ, ਉੱਪਰ ਪੰਜ ਸੌ, ਚਾਰ ਸੌ, ਹਜ਼ਾਰ, ਦੋ ਹਜ਼ਾਰ ਤੱਕ ਮਿਲ ਜਾਣਗੇ ਇੱਦਾਂ ਮਤਲਬ।
ਹਾਂ ਹਾਂ ਹਾਂ। ਹੂੰ ਹੂੰ ਦੁਕਾਨ ਤੇ ਆਪਾਂ ਲਵਾਂਗੇ ਰਸ ਐਂਡ ਬਿਸਕੁਟ। ਇੱਕ ਮਿੰਟ ਦੀ ਮੰਨ, ਰਸ ਦਾ ਪੈਕਟ ਦਿਓ ਪੰਜਾਹ ਵਾਲਾ।
ਇੱਕ ਪੰਜਾਹ ਵਾਲਾ ਰਸ ਬਣਾ ਲਓ। ਉਹ ਬੜੀਆ ਪਰੀ ਕਿੱਥੇ?
ਲੱਗੀ ਰਹਿਣਾ। ਉਹ ਪੈਟੀ ਕਰਨ ਦੇ।
ਪਰੀ ਚਾਹ ਪੀ ਤੂੰ।
ਇਹ ਬੇਕਰੀ ਬੱਚਿਆਂ ਦੀ ਦੁਕਾਨ ਲੱਗ ਗਈ, ਬਹੁਤ ਵਧੀਆ ਤੋਂ ਸਮਾਨ ਮਿਲਦਾ ਵਾ।
ਕਿਤੇ ਕੋ ਪਾ ਖੋਲੋ ਖੋਲੋ। ਇੱਕ ਆ ਬਸ।
ਪੰਜਾਹ ਵਾਲਾ ਰਸ ਦਾ ਪੈਕਟ ਦਿਆ ਜੇ, ਪੰਜਾਹ ਵਾਲਾ ਰਸ ਦਾ ਪੈਕਟ।
ਇੱਕ ਸੌ ਦਸ ਹੋ ਗਏ।
ਇੱਕ ਸੌ ਦਸ ਤੇ ਇਹ ਤੋਂ ਛੋਟਾ ਵੀਹ ਵਾਲਾ ਉਹ
ਇੱਕ ਸੌ ਤੀਹ।
ਇਹ ਹੋਰ
ਹਾਂਜੀ, ਆ ਔਰੰਜ ਵਾਲੇ ਲੋਲੀਪੌਪ ਦੇ ਆ ਜੀ ਦੋ।
ਕਿੰਨੇ ਜੀ?
ਦੋ ਕਿੰਨੇ ਦਾ?
ਠੀਕ ਹੈ, ਠੀਕ ਹੈ, ਹੋ ਗਏ
ਇੱਕ ਪੰਜ ਦਾ।
ਆ ਲਓ ਵੀਹ ਵਾਲਾ ਚਾਰ।
ਹੋ ਗਏ।
ਹਮ ਔਰੰਜ ਬੱਚੇ ਪੈਕਿੰਗ ਮਿਲਦੀ, ਔਰੰਜ ਹੀ ਲੈਣੇ।
ਦੋ ਕੁੜੀ ਦੇ ਸੱਤ ਨਾਲ ਚੱਲ
ਦੋ ਲੈਣੇ ਆ, ਚਾਰ ਨਹੀਂ ਲੈਣੇ।
ਜਾਂਦਾ। ਲਓ ਦੋ ਜਿਹਨੇ ਲੋੜ ਆ, ਦੋ ਖਾ ਲਓ, ਦੋ ਰੱਖ।
ਇੱਕ ਪੰਜਾਹ ਵਾਲਾ ਦਸ ਦਾ ਪੈਕਟ ਦੇ ਦਿਓ ਜੀ। ਵਾਪਿਸ ਘਰੇ ਆਪਾਂ ਤਾਂ ਹੋ ਆਏ ਆ ਬਾਜ਼ਾਰੋਂ, ਦਾੜ ਦਾ ਟ੍ਰੀਟਮੈਂਟ ਕਰਾ ਕੇ ਆਏ ਆ। ਗਵਾਂਢਣਾਂ ਗਈਆਂ ਸੀ ਸੂਟ ਲੈਣ, ਆਪਾਂ ਵੇਖ ਆਈਏ। ਜੇ ਉਹ ਆਪਾਂ ਲਿਆਈਏ ਤੇ ਪੁੜਕ ਕੇ ਪਹਿਲਾਂ ਆ ਜਾਂਦੇ ਆ। ਜੇ ਹੁਣੇ ਲੰਘ ਕੇ ਗਈਆਂ, ਮੈਂ ਮਗਰੇ ਨਾਲੇ ਚਾਰ ਗੱਲਾਂ ਕਰਾਉਂਗੀ, ਨਾਲੇ ਸੂਟ ਵੇਖ ਆਉਂਗੀ, ਬਾਅਦ ਵਿੱਚ ਮੈਂ ਤੁਰ ਪਊਂਗੀ। ਆ ਗਏ ਆਪਾਂ ਗਵਾਂਢੀਆਂ ਦੇ ਘਰ। ਫਿਰ ਥੋੜ੍ਹੀ ਮੁਸ਼ਕਿਲ ਹੋ ਜਾਣੀ, ਸਾਲ ਕੁ ਤਾਂ ਆਪਾਂ ਘਰ ਪਾ ਲੈਣਾ ਥੋੜ੍ਹੀ ਦੂਰ, ਫਿਰ ਆਉਣਾ ਜਾਣਾ ਥੋੜ੍ਹਾ ਘੱਟ ਜਾਏਗਾ ਹੁਣ। ਇਸ ਲਈ ਅਸੀਂ ਥੋੜ੍ਹਾ ਜਿਹਾ ਕਮ ਗੱਲਾਂ ਕਰਦੇ ਹਾਂ, ਥੋੜ੍ਹੀਆਂ ਘੱਟ ਕਰਦੇ ਹਾਂ, ਕਿਉਂਕਿ ਸਾਡੀ ਚਾਚੀ ਗਈ ਸੀ ਵਾਂਢੇ ਪੇਕਿਆਂ ਨੂੰ, ਉਹ ਗਈ ਆ ਆਹ, ਉਹਦੇ ਤੋਂ ਥੋੜ੍ਹਾ ਜਿਹਾ ਡਰ ਲੱਗਦਾ, ਝੱਕ ਝੱਕ ਕੇ ਜਾਣਾ ਪੈਂਦਾ। ਪੂਰਾ ਖੁੱਲ੍ਹ ਕੇ ਗੱਲਾਂ ਨਹੀਂ ਹੋਣੀਆਂ, ਮਸਤ ਮਸਤ ਕਰੀ ਜੀ। ਗਵਾਂਢੀਓ,
ਆ ਜਾ।
ਬੂਹੇ ਬੜੇ ਬੰਦ ਕੀਤੇ ਜੀ। ਆ ਗਈਆਂ ਬਾਜ਼ਾਰੋਂ?
ਹੁਣੇ ਆਈ।
ਕੀ ਲਿਆਈਆਂ?
ਬਾਕੀ ਕੱਖ ਵੀ ਨਹੀਂ ਸੂਟ।
ਖਰੀਦ ਲਿਆਈਆਂ ਬਾਜ਼ਾਰ?
ਮੰਮੀ, ਆਸ ਤੇ ਰੋਟੀ ਤਾਂ ਵਾਲੀ ਆਵਾਜ਼ਾਂ ਮਾਰਨ ਦਿਆਂ। ਮੈਂ ਚਾਹ ਧਰ ਲਾਂ।
ਬੋਤਲ ਲਵਾ ਲਈ ਆ ਤੂੰ?
ਹੋਰ ਉੱਥੇ ਲਵਾ ਲਈ।
ਪੂਛ ਵੀ ਪੂਛ ਵੀ ਲਵਾ ਲਈ।
ਆਵੇ ਨਾ ਦੋ ਤੇ ਨਿਆਣੇ ਦੇ ਹੋ ਗਏ। ਚੱਲ ਵੀ ਅੱਧਾ ਲੀਟਰ ਤੋਂ ਲਿਆ ਕੇ ਦੇ ਮੈਨੂੰ ਬਸ।
ਬਸ ਠੀਕ ਆ, ਤੁਸੀਂ ਨਾ ਹਾਂ ਖਾਣੇ ਛੱਡਿਓ ਮਾਂ ਦੀ ਧੀਏ।
ਹੋਰ ਖਾਣਾ ਢਿੱਡ ਤੇ ਭਰਨਾ ਹੀ।
ਤੁਹਾਨੂੰ ਮੈਂ ਬੜੀ ਵਾਰ ਸਮਝਾਇਆ, ਬਾਅਦ ਚ ਮੇਰੇ ਵਾਂਗੂ ਬਹਿਣਾ ਬਿਲਕੁਲ ਛੱਡ ਕੇ ਨਾ ਖਾਓ, ਹਾਨੀਕਾਰਕ ਆ ਸਿਹਤ ਲਈ ਸਮੋਸੇ ਖਾਸ ਕਰਕੇ।
ਢਿੱਡ ਤੇ। ਤੁਸੀਂ ਕੀ ਖਾਂਦੇ ਹੋ, ਦੱਸ ਦਿਓ, ਲੈ ਆਇਆ ਕਿਤੇ।
ਮੈਂ ਨਹੀਂ ਵੇਲਾ ਨਾ ਖਾ ਕੇ ਨਾ ਲੈ ਕੇ ਆਉਂਦੀ।
ਕੀ ਲੈ ਕੇ ਆਏ?
ਮੈਂ ਨਹੀਂ, ਬੜਾ ਟਾਈਮ ਹੋ ਗਿਆ, ਮੈਂ ਕਿੰਨੇ ਗੇੜੇ ਗਈ, ਮੈਂ ਕਦੀ ਕੁਛ ਨਹੀਂ ਖਾ ਕੇ ਆਉਂਦੀ ਹੈ, ਕੱਖ ਵੀ ਨਹੀਂ।
ਚੀਜੀ ਕਿਹੜੀ ਖਾਧੀ? ਚੀਜੀ ਕਿਹੜੀ ਖਾਧੀ? ਲਿਆਂਦਾ ਕੀ ਨਿਆਣਾ ਹੈ?
ਮੈਂ ਲੋਲੀਪੌਪ ਇੱਕ ਇੱਕ ਬਸ, ਉਹ ਇੱਕ ਇੱਕ ਹੀ ਲਿਆ ਕੇ ਦਿੱਤੇ ਇੰਨਾ ਕੁ, ਤੇ ਫਿਰ ਉਹਨਾਂ ਨੂੰ ਵਰਚਾਉਣਾ ਪੈਣਾ ਆ।
ਤੇ ਉਹ ਚੰਗਾ।
ਘਰੇ ਸੁੱਕੇ ਪਾਪੜ ਜਿਹੇ ਲਿਆਂਦੇ, ਉਹ ਘਰ ਦੇ ਤੇਲ ਨਾਲ ਕੱਢ ਕੇ ਦਿੱਤੇ। ਨਾ ਖਾਓ, ਬਹੁਤ ਭਿਆਨਕ ਚੀਜ਼ ਆ ਇਹ ਸਮੋਸੇ, ਖਾਸ ਕਰਕੇ ਇਹ ਗੰਦੇ ਤੇਲ 'ਚ ਘਰ ਵਿੱਚ ਕੱਢੋ, ਸਹੀ ਰਹਿੰਦੇ ਆ। ਗੰਦੇ ਬਜ਼ਾਰੀ ਨਾ ਖਾਓ। ਆ ਭੈਣਾਂ ਹਟਦੀਆਂ ਨਹੀਂ ਦੋਵੇਂ ਖਾਣੋਂ, ਇਹ ਪਛਤਾਉਣਗੀਆਂ, ਆਖਣਗੀਆਂ ਸਹੀ ਆਖਿਆ।
ਆ ਮੰਮੀ ਨੂੰ ਦੇ ਦਾਂ। ਦੇ ਦੋ ਕਿਤੇ ਪਾਵਾਂ।
ਹੁਣ ਸਾਡੀ ਚਾਚੀ ਸੱਸ ਗਈ ਆ ਥੋੜੀ ਬਾਹਰ, ਥੋੜੀਆਂ ਜਿਹੀ ਇਹਨਾਂ ਨਾਲ ਗੱਲਾਂ ਕਰ ਲਈਏ ਆਪਾਂ।
ਆ ਬਚਿੱਤਰ ਨੂੰ ਦੇ ਦੋ, ਇਹਨੂੰ ਵਾਸ ਫਤਿਹ ਨੂੰ ਅੱਧਾ ਅੱਧਾ ਦੇ ਦੋ ਕਿ ਖਾ ਲੈਣ। ਖਾ ਲੈਂਦੇ ਹੁੰਦੇ, ਇਹ ਚ ਪਾ ਦੋ ਸਾਗ ਤੇ ਮਿਰਚਾਂ।
ਨਹੀਂ, ਸੱਸੂ ਅੰਮਾ ਕਿੱਥੇ ਤੁਹਾਡੀ?
ਆਵੇ ਹੁਣੇ ਗਈ ਵਾਸ।
ਹਾਂ, ਉਹਨਾਂ ਸਾਹਮਣੇ ਸਾਨੂੰ ਹੁਣ ਚੁੱਪ ਚੁੱਪ ਰਹਿਣਾ ਪੈਂਦਾ ਵਾ। ਚਲੇ ਗਈ ਚਾਚੀ।
ਚਲ ਗਈ ਤੂੰ ਆ ਮੰਮੀ ਦੇ।
ਹੂੰ ਅੱਗੇ
ਅੱਗੇ ਬਸ ਤੇ ਕਿੰਨੇ ਕਿੰਨੇ ਦੇ ਲਿਆਈ ਆ ਵਾ?
ਤੇ ਤੂੰ ਮੈਂ ਕਹਿਣਾ
ਮਗਰੇ ਆਈ ਆਂ ਮੈਂ, ਭੱਜੀ ਆਈ ਮੈਂ।
ਸੂਟ ਲਈ ਇੱਕ ਪੰਜ ਹਜ਼ਾਰ ਦਾ।
ਨਹੀਂ ਪਤਾ ਮੈਨੂੰ ਪੰਜ ਹਜ਼ਾਰ ਦਾ ਮੂੰਹ ਵੇਖ ਕਿਹਨੂੰ ਹੁੰਦਾ ਵਾ।
ਆਹ ਵੀ ਕਿੰਨਾ ਸੋਹਣਾ ਮੇਰਾ ਮੂੰਹ ਵੇਖ, ਮਾੜਾ ਦੱਸ। ਪੰਜ ਹਜ਼ਾਰ ਦਾ ਮੂੰਹ ਵੇਖਿਆ ਕਰ ਦੱਸ।
ਨਹੀਂ, ਤੂੰ ਕਿੰਨੇ ਦੇ ਲਿਆਈ ਆ?
ਅਸੀਂ ਕਿ ਤੈਨੂੰ ਐਵੇਂ ਦੱਸ ਦੇਣਾ ਐਵੇਂ
ਮੇਰਾ ਇੱਕ ਸੋਲਾਂ ਸੌ ਦਾ ਵਾ, ਇੱਕ
ਹਾਂ,
ਦੀਦੀ ਤੈਨੂੰ ਹਨਾ।
ਸੋਲਾਂ ਸੌ ਦਾ ਵਾ।
ਤਾਂ ਹੀ ਢਿੱਲਾ ਜਿਹਾ ਪੰਜ ਹਜ਼ਾਰ ਵਾਲੀ ਦਾ ਮੂੰਹ ਵੇਖ ਕੇ ਕਿੱਡਾ ਖੁਸ਼ ਖੁਸ਼ ਤੇ
ਇੱਕ ਸੌ
ਨਹੀਂ ਢਿੱਲਾ ਨਹੀਂ ਪਰਮਜੀਤ, ਕੱਪੜਾ ਆਇਆ ਨਹੀਂ ਅਜੇ ਗਰਮੀ ਦਾ।
ਸੋਲਾਂ ਸੌ ਵਾਲੀ। ਤਾਂ ਤੁਸੀਂ ਜ਼ਰੂਰੀ ਤਾਂ ਪਾ ਲੈਣਾ ਸੀ, ਨਾ ਲੈਂਦੀਆਂ।
ਕਿੱਥੋਂ ਲੈਂਦੀਆਂ? ਉਹ ਤੇ ਬੇਬੀ ਉਹ ਵੀ ਫਿਰ
ਤੇ ਉੱਥੇ ਪਾ ਕੇ ਕੀ ਜਾਂਦੀਆਂ?
ਹੈਂ,
ਆ ਭੂਆ ਬਾਵੇ ਵੀ ਇੱਥੇ ਤੁਰੀ ਫਿਰਦੀ।
ਲੀੜਾ ਤੇ ਹੈ ਨਹੀਂ ਕੋਲ। ਭੂਆ ਬਾਵੇ ਵੀ ਸੀ ਤੇ ਪਾ ਕੇ ਕੀ ਜਾਂਦੀਆਂ?
ਅਨਮੋਲ ਦੋਵੇਂ ਸੂਟ ਬਣਾਉਣ।
ਲੀੜਾ ਤੇ ਕੋਲ ਹੈਗਾ
ਉਹ ਵਾਈਟ
ਉਹਨਾਂ ਨੂੰ ਪੁੱਛਿਆ ਨਹੀਂ ਸੂਟ
ਨਹੀਂ।
ਕਲਰ ਦਾ ਨਹੀਂ, ਅਸੀਂ ਉਹਨਾਂ ਨੂੰ ਮਿਲੀਆਂ ਨਹੀਂ।
ਬਣਾਉਣਾ ਹੀ ਆ?
ਵਾਈਟ ਕਲਰ ਦੇ ਸੂਟ ਬਣਾਉਂਦੀਆਂ, ਵਾਈਟ ਕਲਰ ਭੂਆ ਬਾਈ।
ਲਾਈਨਿੰਗ ਵਾਲੇ ਵਾਈਟ ਕਲਰ ਚ।
ਉਹ
ਹਾਂਜੀ, ਭੂਆ ਬਾਵੇ ਵਾਈਟ ਕਲਰ ਦਾ ਪਾਊ।
ਮੈਂ ਤੁਹਾਨੂੰ ਆਖਿਆ ਨਾ ਵਾਈਟ ਕਲਰ ਦੇ ਸੂਟ ਜ਼ਿਆਦੇ ਲਾਈਟ ਕਰੀਮ।
ਪਰ ਲਾਈਨਿੰਗ ਵਾਲੇ ਭੈਣ ਜੀ ਕਾਟਨ ਚ ਨਹੀਂ ਚੱਲਦੇ ਹੈਗਾ ਕੋਈ ਵੀ ਉੱਥੇ।
ਲਾਈਨਿੰਗ ਵਾਲੇ
ਕਾਟਨ ਦਾ ਤੇ ਆਈ ਨਹੀਂ ਗੀ।
ਉਹ ਨਹੀਂ
ਚਾਚੀ ਆ ਗਈ ਬਾਈ। ਅਰਪਣ, ਜਾ ਗਵਾਂਢੀਆਂ ਘਰੋਂ ਗੇੜੀ ਲਾਇਆ, ਗਵਾਂਢੀਆਂ ਘਰੋਂ ਹੋਇਆ। ਅੱਗੇ ਮੈਂ ਲਾਈ ਹੂੰ, ਤੂੰ ਭੱਜ। ਹੂੰ ਕਰਮਜੀਤ ਘਰੋਂ ਅੱਗੇ ਮੈਂ ਲਾ ਆਈ, ਹੁਣ ਤੂੰ ਲਾਇਆ। ਹੁਣ ਮੇਰੀ ਉਨੀ ਗੱਲ ਨਹੀਂ ਨਾ ਬਣਦੀ ਜਿੰਨੀ ਅੱਗੇ ਲਾਉਂਦੀ ਹਾਂ। ਅੱਜ ਜਿਹੜੀ ਦੀ ਇੱਕੋ ਹੀ ਹੈ, ਚਾਚੀ ਆ ਗਈ ਹੈ ਨਾ। ਅੱਗੇ ਬੜੀਆਂ ਅੱਗੇ। ਅਰਪਣ, ਜਾ ਜਾ, ਚੱਲ ਜਾ ਫਿਰ। ਨਹੀਂ ਜਾਣਾ? ਬੂਹਾ ਖੁੱਲਾ ਹੀ ਆ, ਬੂਹੇ ਨੂੰ ਮਾਰ ਮੜ ਜਾ ਧੱਕਾ, ਉਹਨੇ ਖੁੱਲ ਜਾਣਾ।
ਬਣਾਉਣ ਲੱਗੀ ਦੀਦੀ।
ਲੱਗੀ ਕੜੀ ਕੁੱਕੜ ਮਾਰ ਕੇ, ਕੁੱਤਾ ਮਾਰ ਕੇ ਲੱਗੀ ਵੱਢ, ਉਹ ਤੇ ਮਰਿਆ ਪਿਆ ਹੋਈ ਤਾਂ।
ਹਾਂ ਹਾਂ ਤਾਈ ਵੇਲਾ ਤੇਰੀ ਨਹੁੰ ਕਿੱਦਾਂ ਦੀ ਗੱਲਾਂ ਕਰਦੀ ਹੈ।
ਤੇ ਹੁਣ ਦੱਸ, ਰੋਜ਼ ਦੀ ਰੋਜ਼ ਨੇ ਮੰਮੀ ਕੀ ਧਰਨਾ ਇਹੀ ਆ।
ਤਾਈ ਦੱਸ ਕੀ ਧਰੀਏ? ਤਾਈ ਨੂੰ ਕਿਹੜਾ ਟੇਸਟ ਲੱਗਦਾ ਹੈ?
ਕੁੱਕੜ ਦੀ ਲੱਤ ਵੱਢ ਲਿਆਓ।
ਹੈਂ ਤਾਈ, ਤੈਨੂੰ ਕੀ ਸਵਾਦ ਲੱਗਦਾ ਐਸ ਉਮਰ 'ਚ?
ਕੁਛ ਵੀ ਨਹੀਂ।
ਹੈਂ
ਸਬਜੀ ਸਬਜੀ ਕੜੀ ਕਰ।
ਹੈਂ ਕੜੀ ਤੇ ਬਣਾਉਣ ਹੀ ਲੱਗੇ ਆ। ਉਹਦਾ ਤੇ ਤੈਨੂੰ ਜਿਹੜੀ ਚੀਜ਼ ਤੈਨੂੰ ਵਧੀਆ ਲੱਗਦੀ, ਜੇ ਤੈਨੂੰ ਆਖੀਏ ਵੀ ਤੂੰ ਦੱਸ ਕੀ ਬਣਾਏਂਗੇ, ਤੇ ਫਿਰ ਤੁਸੀਂ ਕੀ ਦੱਸੋਗੇ?
ਕੁੱਕੜ ਦੀ ਲੱਤ ਵੱਢ।
ਕਦੀ ਲੱਤ ਆਖਣ।
ਕੁੱਕੜ ਦੀ ਲੱਤ ਤਾਈ ਕੋ ਖਾਧੀ ਨੀ ਨਾ ਜਾਣੀ।
ਨਹੀਂ ਤਾਈ, ਤੈਨੂੰ ਕਿਹੜੀ ਸਬਜੀ ਪਸੰਦ ਵਾ ਉਹ ਦੱਸ।
ਸਭ ਤੋਂ ਆਪਣੀ ਪਸੰਦ ਦੱਸ।
ਕੱਦੂ ਤੋਰੀ।
ਲੈ ਐਵੇਂ ਤਾਈ ਦੀਦੀ ਦੱਸੀ ਜਾਂਦੀ
ਕੱਦੂ ਕੇ। ਹਾਂ, ਅੰਗਰੇਜ਼ੀ ਕੱਦੂ ਕਹਿੰਦੇ,
ਇਹ ਤੇ ਮੇਰੀ ਸੱਸ, ਮੈਨੂੰ ਪਤਾ ਵਾ ਨਾ।
ਹੈ।
ਅੰਗਰੇਜ਼ੀ ਕੱਦੂ।
ਅੰਗਰੇਜ਼ੀ ਕਾ ਤੂੰ ਪਸੰਦ ਈ?
ਹਾਂ।
ਚੱਲ ਉਹ ਵੀ ਆਈ ਜਾਣੇ ਦੋਵਾਂ ਕੁ ਦਿਨ। ਸਿਆਲ ਦੀ ਸਬਜ਼ੀ
ਆਏ ਆ, ਮਹਿੰਗੇ ਬੜੇ ਆ।
ਸਿਆਲ ਸਾਗ ਸੂਗ ਹੁੰਦਾ।
ਸਾਗ ਸੂਗ।
ਹਾਂ।
ਚੱਲ ਇਹ ਵਧੀਆ। ਦੇ ਤੈਨੂੰ ਕੀ ਪਸੰਦ ਹੈ?
ਮੈਨੂੰ ਤਾਂ ਕੁੱਕੜ ਦੀ ਲੱਤ ਹੀ ਪਸੰਦ ਸੀ।
ਤੇ ਤੂੰ ਉਹਦਾ ਕੁੱਤਾ ਮਰਿਆ ਪਿਆ, ਫਿਰ ਉਹ ਚੁੱਕ ਲਿਆ ਸੁੱਟ ਪਤੀਲੇ ਚ। ਹੈਂ, ਤੇਰਾ ਤੇ ਕੰਮ ਹੀ ਸੌਖਾ ਬੜਾ।
ਮੈਂ ਕੁੱਤਾ ਨਹੀਂ ਆਖਿਆ, ਮੈਂ ਕੁੱਕੜ ਦੀ ਲੱਤ ਆਖਿਆ ਵਾ।
ਤੇ ਕੁੱਕੜ ਚ ਵੀ ਉਹ ਕੁਛ ਹੀ ਆ, ਕੁੱਕੜ ਦੀ ਲੱਤ ਖਾਣੀ ਆ।
ਕੁਛ ਨਹੀਂ ਜੀ ਕਰਦਾ ਜਦੋਂ ਆ ਜਾਈਏ ਨਾ ਕਿਤੇ ਬਣਾਉਣ ਨੂੰ, ਉਦੋਂ ਬਣੀ ਚੁੱਕ ਲੈਣਾ।
ਉਹਦਾ ਦੱਸ ਆ ਕੀ ਪਸੰਦ ਕੀ ਹੈ?
ਤੁਸੀਂ ਕੀ ਬਣਾਇਆ ਉਹ ਲੈ ਆਉਂਗੀ ਮੈਂ। ਜੋ ਤੁਸੀਂ ਬਣਾਇਆ ਮੈਨੂੰ ਉਹੀ ਪਸੰਦ ਆ, ਜੋ ਤੁਸੀਂ ਪਤੀਲੇ 'ਚ ਪਾਇਆ ਮੈਨੂੰ
ਮੈਂ ਪਸੰਦ ਦੱਸ ਪੁੱਛੀ।
ਨਹੀਂ ਗਾਜਰਾਂ
ਮੈਨੂੰ ਉਹੀ ਦੇ ਦਿਓ। ਗਾਜਰਾਂ ਸਾਡੀਆਂ ਤੇ ਨਹੀਂ ਪੁੱਟ ਲਿਆਂਦੀਆਂ?
ਤੁਹਾਡੀਆਂ ਹੀ ਪੁੱਟੀਆਂ।
ਤੁਹਾਡੀਆਂ ਹੀ ਲਿਆਂਦੀਆਂ।
ਹਾਂ, ਪੁੱਛਿਆ ਕਿਹਨੂੰ ਸੀ?
ਅਸੀਂ ਕਿਉਂ ਪੁੱਛੀਏ ਤੁਹਾਨੂੰ?
ਤਾਈ ਨੂੰ, ਤਾਈ ਨੂੰ ਪੁੱਛਿਆ।
ਮੰਮੀ ਗਈਆਂ ਸੀ ਆਪਣੀ। ਤੇ ਮੈਂ ਜੂਸ ਪੀਣਾ ਹੁੰਦਾ ਵਾ।
ਤੂੰ ਸਾਡੀਆਂ ਪੁੱਛ ਲੈ।
ਤੇ ਕੋਈ ਨੀ, ਇੱਕ ਦਿਨ ਨਾ ਵੀ ਪੀਵੇਗੀ ਤੇ ਕੋਈ ਨੀ, ਲਿੱਸੀ ਹੋ ਚੱਲੀ ਬਥੇਰੀ ਆ ਤੂੰ।
ਮਹਿੰਗੀਆਂ ਬੜੀਆਂ ਵਾ। ਨਹੀਂ ਪਹਿਲਾਂ ਅੱਜ ਬਾਜੀਆਂ ਦੀ ਦੁਕਾਨ ਤੇ ਗਏ, ਮੈਨੂੰ ਚੌਂਕ ਜਿਹੀ ਗਿਆ। ਇਹ ਕੀ ਹੋ ਗਿਆ ਤੁਹਾਨੂੰ? ਉਹ ਮਦਰਾ ਜਿਹਾ ਨੀ ਜਿਹੜਾ ਬਾਜੀਆਂ ਵਾਲਾ, ਉਹ ਗੰਨ ਲਿਆਉਣੀ ਨਾ ਸ਼ੂ ਦੀ, ਅਰਪਨ ਦੀ।
ਹੂੰ।
ਤੇ ਵੇਖ ਕੀ ਹੋ ਗਿਆ ਤੁਹਾਨੂੰ, ਇਹ ਲਿੱਸੇ ਜਿਹੇ ਬੜੇ ਹੋ ਗਏ। ਆਪ ਘਰ ਵਾਲਾ ਤਾਂ ਠੀਕ ਹੈ।
ਕਿਹੜਾ ਮਦਰਾ ਜਿਹਾ?
ਆਈ ਨਿੱਕੀਆਂ ਜਿਹੀਆਂ ਬਾਜੀਆਂ ਨੀ, ਮਧਰੂ ਜਿਹਾ ਵੇਖਦਾ ਘੜੀਆਂ ਕੁੜੀਆਂ ਵੀ ਆ ਛਾੜੇ ਨੰਦ ਵਾਲਿਆਂ ਦੇ ਲਾਗੇ ਬਾਜੀਆਂ ਜੀਆਂ ਉਹਦੇ ਕੋਈ ਆ ਉਰੇ ਜਿਹੀ ਛਾੜੇ ਮਧਰੂ ਜਿਹਾ ਵਾ ਨਿੱਕਾ ਜਿਹਾ ਵਿਚਾਰਾ, ਸੁਭਾਅ ਬੜਾ ਚੰਗਾ ਦਾ ਭਈਆ ਜਿਹਾ, ਭਈਆ ਜਿਹਾ।
ਕਿ ਚਲ ਨਾ। ਹਾਂ ਹਾਂ ਨੰਦ, ਹਾਂ ਹਾਂ, ਵਾਹਵਾ ਦੁਕਾਨ ਭਰੀ, ਵਾਹਵਾ ਦੁਕਾਨ ਭਰੀ ਆ ਚੀਜ਼ਾਂ ਦੀ, ਸ਼ੀਸ਼ਾ ਲੱਗਾ ਦੁਕਾਨ ਨੂੰ।
ਹਾਂ ਹਾਂ ਹਾਂ।
ਹੁਣ ਕਿ ਤੂੰ ਮੈਨੂੰ ਕਿੱਥੇ ਵੇਖਿਆ ਪਹਿਲਾਂ?
ਤੇ ਮੈਂ ਇਹਦੇ ਕੋਲ ਛੱਤੀ ਨਾ ਆਈ, ਮੈਂ ਹਰੇਕ ਚੀਜ਼ ਉੱਤੋਂ ਹੀ ਲੈ ਕੇ ਆਉਂਦੀ ਆ, ਗੁੱਡੀ ਹੋਰ ਇਹ ਨਿੱਕੀ ਨਿੱਕੀ ਚੀਜ਼ਾਂ ਬੜੀਆਂ ਬਾਜੀਆਂ ਲਿਆਉਂਦੇ ਨੇ। ਮੈਨੂੰ ਅੱਗੇ ਦੱਸਣ ਡਈ ਇਹਨੂੰ ਹੈ।
ਉਹ ਕਿੱਥੇ ਵਾੜੀ ਜਾਂਦੇ ਜੇ? ਉਹ ਕਿੱਥੇ ਵਾੜੀ ਜਾਂਦੇ ਨਿਆਣੇ ਤੁਹਾਡੇ? ਕਦੇ ਖੇਡਦੇ ਵੇਖੇ ਨਹੀਂ ਮੈਂ।
ਹਾਂ ਹਾਏ ਆ ਡੋਲ ਵੀ ਉਹਦੇ ਕੋਲ, ਜੋ ਵੀ ਚੀਜ਼ ਅਸੀਂ ਉਹਦੇ ਕੋਲ ਲਿਆਉਂਦੇ।
ਲੈਣ ਤੀ ਕੰਨ ਕਿੰਨੇ ਦੀ?
ਗੰਨ ਲੈ ਆਂਦੀ ਬਸ ਹੁਣ ਤਾਂ ਗੋਲੀਆਂ ਵਿੱਚ ਤਿੰਨ ਲਿਆਉਣੀਆਂ, ਤਿੰਨਾਂ ਨੂੰ ਠੋਕ ਦੇਣੀਆਂ।
ਸੰਸ ਬਣਾ ਲਈ?
ਲਾਇਸੈਂਸ ਨਹੀਂ ਬਣਾਉਣਾ, ਲਾਇਸੈਂਸ ਮਹਿੰਗੀ ਪੈਂਦੀ, ਜਾਣਾ ਤੇ ਜੇਲ੍ਹ ਹੀ ਆਪਾਂ।
ਨਹੀਂ, ਕਿੰਨੇ ਦੀ ਆਈ? ਕਿੰਨੇ ਦੀ ਆਈ?
ਪੰਜਾਹ ਹਜ਼ਾਰ ਦੀ।
ਉਹ ਸੀਰੀਅਸਲੀ ਦੱਸ ਬੇਬੇ।
ਪੰਜਾਸੀ ਹਜ਼ਾਰ ਮੰਗਦਾ, ਪੰਜਾਹ ਹਜ਼ਾਰ ਦੇਤਾ।
ਅੱਛਾ
ਹਾਂ, ਹਜੇ ਬਿਨਾਂ ਲਾਇਸੈਂਸ ਤੋਂ।
ਲੱਗ ਗਿਆ ਸਮਝ।
ਅੱਛਾ, ਤੇ ਦਸ ਵੀਹ ਹੋਰ ਪਾ ਦੇ, ਲਾਇਸੈਂਸ ਬਣਾ ਲਾਂਗੇ।
ਹਾਂ।
ਆ ਮਾਰੀ ਜਾਂਦੀ ਜਲੂਸ ਹੀ।
ਦਾਈ ਆਪਣੀ ਨੂੰਹ ਦੀਆਂ ਗੱਲਾਂ ਸੁਣਦੀ।
ਨਹੀਂ ਉਹ ਤੁਹਾਡੇ ਨਾਲ ਦੀ ਲੈਂਦੀ ਪੰਜਾਹਾਂ ਦੀ, ਰੋਂਦੀ ਸੀ, ਤੇ ਹੁਣ ਉਹਨੂੰ ਵੇਖਿਆ ਵੀ ਨਹੀਂ, ਆਵੇ ਘਰੇ ਪਈ ਹੈ। ਨੇ ਮੇਰੇ ਮੂੰਹ ਨੂੰ ਖੀਰ ਲੱਗੀ ਆ, ਉਹਨੂੰ ਵੇਲੜ ਨੂੰ ਦਿਖਾ ਦੇ।
ਅੱਛਾ।
ਤੂੰ ਤਾਂ ਮੇਰੇ ਮੂੰਹ 'ਚ ਹੀ
ਮੈਂ ਵੇਖ
ਆਈ ਆਈ
ਮਾਰੀ ਜਾਂਦੀ ਜਿਵੇਂ ਮੇਰੇ।
ਕੰਮ ਕਰਕੇ ਸਬਜ਼ੀ ਧਰ ਕੇ।
ਮੇਰੇ ਨਿਆਣੇ ਵੀ ਏਡੇ ਚਲਾਕ ਹੀ, ਇਹਦੇ ਬੂਹੇ ਗੜੀਆਂ ਆਣ ਕੇ ਡਰ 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 ਕਰਨਗੇ।
ਆਹੋ, ਉਹਨੂੰ ਇਹ ਕੱਢਦੇ ਨਹੀਂ ਵੀ ਇਹ ਲੜਨੀਆਂ ਲੜ ਪੈਣਾ। ਅੱਜ ਜੇ ਲੱਭ ਕੇ ਲਿਆਂਦੀ, ਕਾਲੇ ਰੰਗ ਦੀ ਲੱਭ ਕੇ ਲਿਆਂਦੀ, ਤੁਹਾਨੂੰ ਹਰੇ ਪਸੰਦ ਨਹੀਂ।
ਲੈ, ਕਾਲੇ ਰੰਗ ਦੀ
ਹਾਂ, ਇੱਥੇ ਤਾਂ ਪਈ, ਪਤਾ ਨਹੀਂ ਕਿੱਥੇ ਤੁਰੀ ਫਿਰਦੀ ਹੁਣ।
ਪਸੰਦ ਉਹਨੂੰ ਸਾਰਾ ਕੁਝ ਹੀ ਹੈ, ਪਰ ਉਹਨੂੰ ਸਾਡੀ ਘਰ ਦੀ ਚੀਜ਼ਾਂ ਦੀ ਪਸੰਦ ਆਉਂਦੀ ਹੈ।
ਤੁਹਾਡੇ ਉਹੀ ਨਾ ਕਿਸੇ ਦੇ ਘਰ ਦੀ ਚੀਜ਼ ਪਸੰਦ ਹੋ, ਏਡੀਆਂ ਏਡੀਆਂ ਚੀਜ਼ਾਂ ਸੋਹਣੀਆਂ ਸੀ ਤੇ ਮੈਂ ਕਿਹਾ ਜੇ ਮੈਂ ਲੈ ਆਵਾਂ ਛੱਤ ਤੇ ਤਾਂ ਖਲੋਗੀ।
ਹੂੰ। ਤੂੰ ਇੰਜ ਕਰ, ਸਾਡੇ ਉੱਧਰ ਰੱਖਿਆ ਤੇ ਅਰਪਣ ਫੜ ਲਿਓ।
ਗੋਪੀ ਦੀ।
ਅਰਪਣ ਨੂੰ ਨਹੀਂ ਫੜਦੀ, ਮੇਰੇ ਨਿਆਣੇ ਪਹਿਲਾਂ ਤੋੜਦੇ ਨੇ।
ਕੀ ਆਂਦੀ ਆ? ਮੇਰਾ ਜੁੱਤੀਆਂ ਨਾ ਖਾ ਲਈ।
ਕੀ ਆਖਣ ਦੀ?
ਹਾਂ, ਖੱਚਾ ਵੜਦੀ।
ਵੇ ਕੰਜੂਸਾਂ ਨੇ ਲੂਣ ਮਿਰਚ ਕਿੱਚ ਪਾਇਆ, ਨਿੱਕੇ ਨਿੱਕੀਆਂ ਡੱਬੀਆਂ ਦੋ ਦੋਵਾਂ ਦੋਵਾਂ ਰੁਪਈਆਂ ਵਾਲੀਆਂ ਡੱਬੀਆਂ 'ਚ ਪਾਇਆ ਈ।
ਤੇ ਦੱਸ ਹੁਣ ਵੱਡੇ ਵੱਡੇ ਡੱਬੇ ਓ ਨਹੀਂ ਤੁਹਾਡੀਆਂ ਘਰ ਇਹਦੇ ਚ ਹੀ ਆ।
ਸਾਡੀ ਵੇਖੀ ਕਦੇ ਲੂਣਦਾਨੀ?
ਅਸੀਂ ਨਵਾਂ ਘਰ ਬਣਾਵਾਂਗੇ ਤੇ ਅਸੀਂ ਵੀ ਲਿਆਵਾਂਗੇ। ਅਸੀਂ ਆਖਿਆ ਮੈਨੂੰ ਸਾਨੂੰ ਦਵਾ ਦਾ ਵੱਧ ਤੋਂ ਵੱਧ ਵਿਊ ਦਿਓ,
ਸਾਡੀ ਲੂਣਦਾਨੀ ਵੇਖੀ ਆ? ਵੀਹ ਹਜ਼ਾਰ ਦੀ ਅਸੀਂ ਲੂਣਦਾਨੀ ਲਿਆਂਦੀ।
ਵਿਊ ਦਿਓ ਤੇ ਅਸੀਂ ਘਰ ਪਾਈਏ ਤੇ ਸੋਹਣੀਆਂ ਸੋਹਣੀਆਂ ਡੱਬੀਆਂ ਲਿਆਈਏ।
ਐਦਾਂ ਤੈਨੂੰ ਚੰਗੇ ਵਧੀਆ ਤੇ ਸੜ ਗਏ ਪਾਣਾ ਦੇ ਵਿੱਚ ਕੋਈ ਲੂਣ ਮਿਰਚ ਵੇਲਾ ਗੰਢਾ ਵੀ ਨੀ ਚੀਰਿਆ ਕੰਜੂਸਾਂ ਨੇ, ਵੇਖੋ।
ਨਹੀਂ ਗੰਢਾ ਚੀਰਿਆ, ਗੰਢਾ ਕਿਉਂ ਨਹੀਂ ਚੀਰਿਆ?
ਤੇਲ 'ਚ ਸਿੱਧਾ ਹੀ ਲੂਣ ਮਿਰਚ ਸੁੱਟੂ ਅੱਜ।
ਆ ਵੇਖਾਂ ਗੰਢਾ, ਗੰਢਾ ਅਸੀਂ ਦਾਲ ਦਾ ਚੀਰਿਆ, ਧਰਨੀ ਅਸੀਂ ਕੜੀ ਆ।
ਲੈ ਨਾ ਅਦਕਰ, ਨਾ ਕੋਈ ਹਰੀਆਂ ਮਿਰਚਾਂ, ਨਾ ਕੋਈ ਲਸਣ।
ਹਾਏ ਨੀ ਕੁਛ ਨਹੀਂ, ਅੱਜ ਮੈਨੂੰ ਨਾ ਕੰਮ ਕਰਨ ਨੂੰ ਜੀ ਨਹੀਂ ਕਰਦਾ। ਸਬਜ਼ੀ ਪੰਜ ਵਜੇ
ਇਹਦੀ ਵੀ ਸਬਜ਼ੀ ਦੀਦੀ ਤੇਰੀ ਸਬਜ਼ੀ ਵੀ ਢੇਰ ਹੀ ਹੋਊਗੀ, ਜਿੱਥੇ ਵਾਸ਼ ਬੇਸਿਨ ਬਰਸ਼ ਕਰਦੇ ਜੋ ਤੇ ਤੁਸੀਂ ਤੇ ਸਬਜ਼ੀ ਧੋਈ ਜਾਂਦੇ।
ਵਾਧੂ ਸਵਾਦ ਬਣਦੀ ਹੈ ਨਾ। ਬਰੈਸ਼ ਅਸੀਂ ਇੱਥੇ ਕਰਦੇ, ਬਰੈਸ਼ ਅਸੀਂ ਉੱਥੇ ਕਰਦੇ ਨਹਾਉਣ ਲੱਗੇ ਆ।
ਜਿਹਦਾ ਟਾਇਲਟ ਹੈ।
ਕੁਝ ਹੀ ਸਮਝ ਲਾ ਤੂੰ, ਕੁਝ ਹੀ ਸਮਝ ਲਾ ਤੂੰ, ਅਸੀਂ ਵੀ ਵੱਟ ਕੱਢ ਦੇਣੇ ਘਰ ਦੇ।
ਜਿੱਥੇ ਬਰਸ਼ ਕਰਨਾ, ਜਿੱਥੇ ਬਰਸ਼ ਕਰਨਾ ਉੱਥੇ ਸਬਜ਼ੀਆਂ ਧੋਈ ਜਾਂਦੇ, ਤੇ ਜਿੱਥੇ ਸਬਜ਼ੀਆਂ ਨੂੰ
ਪਤਾ ਲੱਗ ਰਿਹਾ ਮੈਂ
ਗਾਜਰਾਂ
ਜਿੱਥੇ ਹੋਰ ਕੁਛ ਕਰਨਾ ਉੱਥੇ ਬਰਸ਼ ਕਰੀ ਜਾਂਦੇ।
ਹਾਏ।
ਹੁਣ ਸੱਜੀ।
ਤੁਹਾਡੀਆਂ ਗਾਜਰਾਂ ਲਿਆਂਦੀਆਂ ਤੇ ਦਸ ਕੀ ਲਿਆਂਦੀਆਂ, ਜ਼ਿਆਦਾ ਨਹੀਂ ਲਿਆਂਦੀਆਂ।
ਹਾਂਜੀ।
ਤੇ ਦਸ ਹੀ ਉਹ ਸੰਡੇ ਦੇ ਸਿਰ ਜਿੱਡੀਆਂ ਵਾ, ਦਸ ਹੀ ਉਹ ਦਸ ਕਿਲੋ ਹੋ ਜਾਣੀਆਂ ਸਹੀਲੇ, ਇੱਕ ਗਾਜਰ ਕਿਲੋ ਦੀ ਆ ਸਾਡੀ।
ਦਸ ਲਿਆਂਦੀਆਂ, ਗਿਣਤੀ ਦੀਆਂ ਦਸ ਗਾਜਰਾਂ
ਤੇ ਅਸੀਂ ਕੀ ਕਰੀਏ? ਤੁਹਾਡੀਆਂ ਕੀ ਕਰਦੀਆਂ ਉੱਥੇ?
ਸਾਡੀਆਂ ਗਲ ਗਈਆਂ।
ਤੇ ਸਾਡੀਆਂ ਨਹੀਂ ਕਰਦੀਆਂ? ਅਸੀਂ ਨਹੀਂ ਖਾਣੀਆਂ?
ਤੁਹਾਨੂੰ ਮੂੰਹ ਨੀ ਲੱਗਾ।
ਐਡੇ ਐਡੇ ਸਾਨੂੰ ਢਿੱਡ ਨਹੀਂ ਲੱਗੇ,
ਆਈ ਤੇ ਢੂਈ ਵੀ ਨਹੀਂ ਮਾਰਦੇ ਤੁਹਾਡੀਆਂ ਗਾਜਰਾਂ ਦੀਆਂ, ਸਾਡੀਆਂ ਵਾਧੂ ਗਾਜਰਾਂ ਭੁੱਖੀਏ।
ਕਰ ਹੋਰ ਬੇਇੱਜ਼ਤੀ ਕਰ ਦੀ ਉਖੜੇ।
ਆਹੋ, ਮੈਂ ਜੇਰਾ ਹੀ ਵੇਖਣ ਡਈ ਹਾਂ ਤੇਰਾ।
ਸਾਨੂੰ ਢਿੱਡ ਨਹੀਂ ਲੱਗਾ। ਆ ਵੇਲਾ
ਹਾਂ, ਇਹ ਤੇ ਆ ਇੱਥੇ ਇੱਥੇ ਪੰਜਾਹ ਹਜ਼ਾਰ ਲਾਇਆ ਹੋਣਾ, ਇੱਥੇ ਲਾਇਆ ਪੰਜਾਹ ਹਜ਼ਾਰ ਇਹਨੇ।
ਅੱਸੀ ਮੰਗਦਾ ਸੀ ਭੈਣਾ, ਪੰਜਾਹ ਹਜ਼ਾਰ ਦੀ ਲਿਆਂਦੀ ਆ। ਨਾਲ ਆਵੇ ਜੇ ਨਾ ਐ ਗੋਲੀ ਨਾ ਹੋਵੇ ਕਿਸੇ ਵੇਲੇ ਤੇਰਾ ਕਾਚੂ ਤੋਂ ਕੰਮ ਨਹੀਂ ਲੈਂਦੇ ਹੁੰਦੇ ਫੌਜੀ।
ਹਾਂ, ਇਹ ਰੰਗ ਨਹੀਂ ਸੋਹਣਾ, ਤੇਰੀ ਕੁੜੀ ਦਾ ਨਹੀਂ ਪਸੰਦ ਆਈ।
ਉਹ ਮੈਂ ਸਪੈਸ਼ਲ ਦੇ ਭਰਾਵਾ, ਕਿਹੜੇ ਰੰਗ ਹੋਰ ਹੈਗਾ ਨਹੀਂ ਇਹਦੇ।
ਵੀਰ ਨੂੰ ਲੈ ਜਾਂਦੀ ਨਾਲ,
ਉਹਨੂੰ ਕੀ ਕਰਨਾ?
ਪਸੰਦ ਕਰਾ ਦਿੰਦਾ ਤੈਨੂੰ।
ਉਤੋਂ ਗੰਨਾ ਹੀ ਹੈ ਨਹੀਂ ਸੀ ਸ਼ਹਿਰ ਸ਼ਹਿਰ ਚ ਫੋਲ ਫੋਲ ਕੇ ਮਹਾ ਉਤੋਂ ਕਦੋਂ ਮਿਲੀਆਂ ਬਾਜੀ ਗਾਂ
ਉਦਾਂ ਹੀ ਤੇਰੀ ਚੋਇਸ ਨਹੀਂ ਸੋਹਣੀ ਦੀਦੀ। ਤੇਰੀ ਚੋਇਸ ਤੇਰੀ ਚੋਇਸ ਏਦਾਂ ਦੀ ਹੁੰਦੀ।
ਨਾ ਜਿਹੜਾ ਤੁਸੀਂ ਲੈ ਕੇ ਆਂਦਾ ਆਪਣਾ ਚੁਆਇਸ ਆ ਇਹ ਸੁਣ,
ਹੋਰ ਸਾਡੀ ਸੂਟ ਵੇਖੀ? ਮੈਂ ਪੁੱਛਣਾ ਆਪਣੇ ਵੀਡੀਓ ਸਬਸਕ੍ਰਾਈਬਰਾਂ ਨੂੰ ਆਪਣੇ ਫੋਨ ਤੇ ਵੀਡੀਓ ਪਾ ਕੇ ਮੇਰੇ ਸੂਟ ਪਸੰਦ ਹੀ
ਕਿਸੇ ਦਾ ਕੰਮ ਦੇ ਗਲੇ ਸੂਟ ਚੁੱਕ ਲਿਆਈਆਂ
ਹੈਂ ਗਲੇ ਸਾਨੂੰ ਪੁੱਛ ਕੇ ਵੇਖ।
ਜਿੰਨਾ ਪੈਸੇ ਲਾਏ ਆ।
ਹੋਰ
ਕਿੰਨੇ ਕਿੰਨੇ ਦੇ ਲੈਣੀਆਂ ਜੇ?
ਅਸੀਂ ਖਰਚਾਂਗੇ ਤਾਂ ਹੀ ਦਸ ਹਜ਼ਾਰ ਵਾਧੂ ਪੈਸੇ ਦਿੱਤੇ ਬਾਬੇ ਨੇ।
ਤੇ ਸੂਟ ਜੀ ਨਹੀਂ ਕਰਦਾ ਜਿਨ੍ਹਾਂ ਨੂੰ ਵੇਖਣ ਨੂੰ।
ਉਹ ਤੇਰਾ ਨਹੀਂ ਨਾ ਕਰਦਾ, ਸਾਡਾ ਤੇ ਕਰਦਾ ਜਿੰਨਾ ਪਾਉਣੇ। ਜਿੰਨਾ ਪੈਸੇ ਖਰਚੇ ਉਹਨਾਂ ਦਾ ਕਰਦਾ।
ਇਹ ਪੱਖੇ ਦੀ ਤਾਰ ਕਿਉਂ ਲਾਈ ਜੇ?
ਕੰਜੂਸਾਂ ਦਾ ਪੱਖਾ ਵੇਖ ਲਓ,
ਸੋਹਣਾ ਵਾ।
ਜਿਵੇਂ ਉੱਥੋਂ ਲਿਆਂਦਾ ਹੁੰਦਾ ਕਿੱਥੋਂ ਕਬਾੜਖਾਨੇ 'ਚ,
ਇਹ ਤੇ ਪੁਰਾਣਾ।
ਉਹ ਵੀ ਤਾਰ ਟੰਗੀ ਉੱਤੇ।
ਨਹੀਂ ਕੋਈ ਨਹੀਂ ਨਹੀਂ ਭੈਣਾ, ਗਰੀਬ ਦਾ ਵਾ, ਗਰੀਬੀ ਦਾ ਵਾ ਵਾ। ਸਾਨੂੰ YouTube ਬਾਰੇ ਫੋਲੋ ਕਰਨਗੇ, ਵਾਚ ਟਾਈਮ ਵਧਾਉਣਗੇ ਤੇ ਅਸੀਂ ਵੇਖਾਂ ਲਿਆਵਾਂਗੇ ਨਾ ਸੋਹਣੀਆਂ ਸੋਹਣੀਆਂ ਚੀਜ਼ਾਂ।
ਹੈਂ ਸਾਰਾ ਕੁਝ ਦਿੱਤਾ ਬਾਬੇ ਨੇ, ਬਾਬੇ ਨੇ ਸਾਰਾ ਕੁਝ ਦਿੱਤਾ, ਉਹ ਤਾਂ ਮਰੂ ਮਰੂ ਕਰਦੇ ਜੋ। ਸਾਨੂੰ ਦਿੱਤਾ ਸਾਰਾ ਕੁਛ, ਅਸੀਂ ਤਾਈਓ।
ਹਾਂ ਤਾਈਆਂ ਤੁਸੀਂ ਦਲੇਰ ਬੰਦੇ ਜੇ ਤੇ
ਹੋਰ ਅਸੀਂ ਕਦੋਂ ਨੇ ਨਹੀਂ ਦਿੱਤਾ, ਉਹਨੇ ਵੱਧ ਕੁਝ ਦਿੱਤਾ ਬਾਬੇ ਨੇ। ਚੱਲਣੀ ਆਪਾਂ ਇੱਥੇ।
ਹਾਏ ਕੱਟ ਦੇ ਕਰੀ।
ਦੀਦੀ ਤੈਨੂੰ ਸ਼ਰਮ ਨਹੀਂ ਆਉਂਦੀ? ਆਪ ਖਲੋਤੀ ਹੱਥ ਜੋੜ ਕੇ ਤੇ ਮੰਮੀ ਨੇ ਵੇਖ ਕੰਮੇ ਡਾਇਆ ਈ। ਅੱਜ ਕੱਲ ਦੀਆਂ ਨੌਵਾਂ ਵੇਖ ਲਓ।
ਆ ਇਧਰ ਵੇਖ ਲੋ ਨਾ, ਸੰਗ ਸ਼ਰਮ ਤੇ ਲਾ ਕੇ ਰੱਖੀ ਤੇ ਬੀਬੀ ਨੇ ਚੁੰਨੀ ਵੀ ਨਹੀਂ ਲਈ ਉੱਤੇ।
ਅਸੀਂ ਨੌ ਸੱਸ ਰਲ ਕੇ ਕੰਮ ਕਰਦੇ ਹਾਂ, ਠੀਕ ਆ ਨਾ?
ਆਹੋ
ਨਹੀਂ ਮਾਰ ਜਾ, ਮੈਨੂੰ ਕੀ ਪਤਾ ਲੱਗਦਾ ਵਾ ਜਦੋਂ
ਹੁਣ ਲੈਣ ਲੱਗੀ ਜੇ।
ਆ ਵੇਲਾ ਵਿਚਾਰੀ ਕੋ ਤੁਰਿਆ ਜਾਂਦਾ ਨਹੀਂ ਤੇ ਉਹਨੂੰ ਕੂੰਡਾ ਡੰਡਾ ਫੜਾਇਆ ਈ।
ਨਹੀਂ ਤੇ ਤੁਰਨ ਵਾਲਾ ਕਿਹੜਾ ਕੰਮ, ਕੁੱਟਣ ਵਾਲਾ ਹੀ ਆ।
ਅੱਜ ਕੱਲ ਅੱਜ ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੁਣ ਤੇ ਚੱਲ ਮਾੜਾ ਮੋਟਾ ਵਾ, ਗਾਂਹ ਵਾਲੀਆਂ ਨੌਵਾਂ ਨੇ ਨਾ, ਗਾਂਹ ਵਾਲੀਆਂ ਨੌ।
ਨਹੀਂ, ਮਸ਼ੀਨ ਵੀ ਆ ਗਈ ਆ, ਮਸ਼ੀਨ ਵੀ ਆ ਗਈ, ਉਹ ਚ ਸਬਜ਼ੀ ਆਪ ਹੀ ਮੂੰਹ ਚ ਪਾਉਂਦੀ ਆ।
ਸੱਸਾਂ ਦੇ ਰੋਟੀ ਖਵਾਉਣ ਵਾਲੀ ਆ। ਤੂੰ ਰਹਿ ਕਰਨੀ ਪਹਿਲਾਂ।
ਤੂੰ ਲਿਆ, ਤੂੰ ਕੋਠੀ ਪਾਉਣੀ, ਮੈਂ ਕਿੱਥੇ ਲਿਆ ਰੱਖਾਂ।
ਨਾ ਮੈਂ ਕੋਠੀ ਜੋ ਹੀ ਲਾਉਣੀ, ਮੈਂ ਤਾਂ ਕੋਠੀ ਪਾ ਕੇ ਵਿਹਲੀ ਹੋ ਜਾਣਾ। ਮੈਂ ਖੱਤ ਖੱਟ ਇਹ ਕੀ ਹੁੰਦੇ
ਨਾ ਨਹੀਂ ਲੜ ਪਾਉਣਗੇ।
ਕੁੱਟ ਖਾਓਗੇ।
ਬਣੀ ਤੇਰੀ ਕੜੀ? ਮੈਂ ਲੈ ਹੀ ਜਾਨੀ ਆ।
ਲੈ ਜਾ।
ਲੈ ਅੱਜ ਬਣੀ ਤੇ ਦੇ।
ਉੱਥੇ ਜਾ ਕੇ ਬਣਾ ਲਈ, ਤੇਲ ਤਰਿਆ, ਲੈ ਜਾ, ਬਾਕੀ ਬੇਸਨ ਘੋਲ ਕੇ ਉੱਥੋਂ ਪਾ। ਇਹ ਤਾਂ ਵੱਡਾ ਕੰਮ ਹੀ
ਤੜਕਾ ਤੁੜਕਾ ਇੱਥੋਂ ਦੇ ਦੇ ਨਾ, ਚਮਚਾ ਚਮਚਾ ਸਾਰਾ ਕੁਝ ਉੱਥੇ ਪਾਈ ਬਾਲਣ ਜਾ ਕੇ।
ਫੜੋ।
ਲੈ ਮੈਂ ਵੇਖਾਂ ਤੇਰੀ ਕੜੀ ਦਾ ਹਾਲ ਚਾਲ ਕਿੱਦਾਂ ਦਾ, ਕੋਈ ਸ਼ਕਲ ਸ਼ੁਕਲ ਸੋਹਣੀ ਹੈ ਕਿ ਨਹੀਂ?
ਹਜੇ ਤਾਂ ਉਹਦੇ ਵਿੱਚ ਕੱਖ ਵੀ ਨਹੀਂ ਤੇ ਸ਼ਕਲ ਉਹਦੀ ਸੋਹਣੀ ਕੀ ਹੋਣੀ ਆ?
ਆਹ ਵੇਸਣ ਘੋਲਿਆ ਈ।
ਸਾਡੀ ਸ਼ਕਲ ਨਹੀਂ ਸੋਹਣੀ, ਅਕਲ ਸੋਹਣੀ ਹੁੰਦੀ ਹੈ।
ਆ ਆ ਵੇਸਣ ਘੋਲਿਆ ਦੀਦੀ?
ਹਾਂ।
ਵੇਸਣ ਤਾਂ ਤੂੰ ਵੇਸਣ ਤੇ ਵਿੱਚ ਦੀਦਾ ਨਹੀਂ, ਆਟਾ ਜਿਹਾ ਲੱਗਦਾ ਮੈਨੂੰ ਤਾਂ।
ਵੇਸਣ ਆ।
ਆਟਾ ਹੀ ਡੁਪਲੀਕੇਟ ਆਉਂਦਾ ਹੁਣ ਵੇਸਣ। ਆਹ ਕੀ ਕੁੱਟਣ ਦਾ ਤਾਈ ਨੂੰ?
ਅਦਰਕ ਤੇ ਮਿਰਚਾਂ, ਫਿਰ ਬਣਾ ਕੇ ਦਿਖਾਵਾਂਗੇ ਤੁਹਾਨੂੰ ਕੜੀ ਬਿਨ ਪਕੌੜਿਆਂ ਤੋਂ, ਇੰਨੀ ਸਵਾਦ ਕਿ ਪਕੌੜਿਆਂ ਦੀ ਕੜੀ ਤੁਸੀਂ ਭੁੱਲ ਜਾਓਗੇ।
ਇੰਨੀ ਸਵਾਦ ਕਿ ਗੁਆਂਢੀ ਲੈਣ ਨਾ ਆਉਣ।
ਹਾਂ, ਗਵਾਂਢੀਆਂ ਨੇ ਬੰਦ ਕੀਤਾ ਹੋਇਆ ਲੈਣ ਦੇਣ, ਨਹੀਂ ਤੇ ਗਵਾਂਢੀਆਂ ਤੀਜੇ ਕੀ ਦਿਨ ਭੱਜੇ ਆਉਣ। ਗਵਾਂਢੀਆਂ ਨੇ ਲੈਣ ਦੇਣ ਠੱਪ ਕਰਤਾ।
ਭੁੱਲ ਗਈ ਕੱਲ ਵਾਲਾ ਪੂਤਨਾ?
ਉਹ ਤੇ ਰਿੱਝੀ ਦੀ ਗੱਲ ਕੀਤੀ ਮੈਂ, ਰਿੱਝੀ ਦੀ।
ਹੁਣ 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 ਇਹ ਮੂੰਹ ਲਗਾਉਣੀ, ਹੁਣ ਕਿ ਲਗਾਉਣੀ ਐ ਮੂੰਹ ਹੈ।
ਕੱਲ ਵਾਲਾ ਪੂਤਨਾ।
ਹਾਂ।
ਇੱਕ ਤਾਂ ਬਿਸ਼ਨੋ ਭੂਆ ਨਹੀਂ ਸੀ ਛੱਡਦੀ ਮੈਨੂੰ।
ਹੋ ਜਾਂਦੀ ਤੇਰੀ ਬਿਸ਼ਨੋ।
ਹਾਂ, ਇੱਕ ਤਾਂ ਬਿਸ਼ਨੋ ਭੂਆ ਨਹੀਂ ਛੱਡਦੀ ਕਿਆ ਗੱਲਾਂ।
ਚੱਪਲ ਫੜ ਲੈ, ਚੱਪਲ ਚੱਪਲ ਲਾ ਲਾ, ਲਾ ਚੱਪਲ।
ਚਤਰੋ ਚਤਰੋ ਨਹੀਂ, ਮੈਂ ਚਤਰੋ, ਤੂੰ ਚਤਰੋ ਆ ਬਿਸ਼ਨੋ।
ਹੁਣ ਮੇਰਾ ਨਾ ਬਿਸ਼ਨੋ ਬਾਤ ਹੈ ਦਵਾ ਦਵਾ ਹੈ। ਚੱਲੇ ਆ ਦੀ ਤੇ ਵਿਹਲੀ।
ਇੱਕ ਹੀ ਨਹੀਂ ਚਤਰੋ।
ਫੜ ਦੀਦੀ, ਤੂੰ ਤੇ ਵਿਹਲੀ।